ਹੈਲੋ ਬੱਚਿਓ, ਸਵਾਗਤ ਹੈ ਤੁਹਾਡਾ ਸਾਡੇ ਚੈਨਲ ਤੇ। ਅੱਜ ਦੀ ਵੀਡੀਓ ਵਿੱਚ ਆਪਾਂ ਕਰਾਂਗੇ ਟੈਲੀਵਿਜ਼ਨ ਤੇ ਲੇਖ। ਆਓ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਜੇਕਰ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਟੈਲੀਵਿਜ਼ਨ ਵੀਹਵੀਂ ਸਦੀ ਦੀ ਕਾਢ ਹੈ। ਇਹ ਇਸ ਵੇਲੇ ਹਰੇਕ ਦੀ ਰੂਹ ਦੀ ਖੁਰਾਕ ਬਣ ਚੁੱਕਾ ਹੈ। ਅੱਜ ਟੀਵੀ ਲਗਭਗ ਹਰੇਕ ਘਰ ਦਾ ਸ਼ਿੰਗਾਰ ਹੈ। ਅਸਲ ਵਿੱਚ ਇਹ ਮਨੋਰੰਜਨ ਦਾ ਬਹੁਤ ਵਧੀਆ ਸਾਧਨ ਹੈ। ਦਿਨ ਭਰ ਦਾ ਥੱਕਿਆ ਟੁੱਟਿਆ ਆਦਮੀ ਜਦੋਂ ਇਸ 'ਤੇ ਵਿਖਾਏ ਜਾਂਦੇ ਨਾਟਕ, ਫਿਲਮਾਂ ਅਤੇ ਸੰਗੀ ਗੀਤ ਸੰਗੀਤ ਅਤੇ ਹੋਰ ਪ੍ਰੋਗਰਾਮ ਦੇਖਦਾ ਹੈ ਤਾਂ ਉਸ ਦੀ ਸਾਰੀ ਥਕਾਵਟ ਲਹਿ ਜਾਂਦੀ ਹੈ। ਅਸੀਂ ਟੀਵੀ 'ਤੇ ਤਾਜ਼ੀਆਂ ਖਬਰਾਂ ਜਦੋਂ ਮਰਜ਼ੀ ਦੇਖ ਸਕਦੇ ਹਾਂ। ਦੇਸ਼ ਵਿਦੇਸ਼ ਵਿੱਚ ਕਿਤੇ ਵੀ ਕੋਈ ਮਾੜੀ ਚੰਗੀ ਘਟਨਾ ਵਾਪਰੀ ਹੋਵੇ, ਕੁਝ ਹੀ ਮਿੰਟਾਂ ਵਿੱਚ ਸਾਡੇ ਤੱਕ ਪੁੱਜ ਜਾਂਦੀ ਹੈ। ਇਹ ਆਮ ਜਾਣਕਾਰੀ ਦਾ ਇੱਕ ਬਹੁਤ ਵਧੀਆ ਸਾਧਨ ਹੈ। ਇਸ ਤੋਂ ਕਿਸਾਨਾਂ ਦੀ ਜਾਣਕਾਰੀ ਲਈ ਬਹੁਤ ਵਧੀਆ ਪ੍ਰੋਗਰਾਮ ਪੇਸ਼ ਕੀਤੇ ਜਾਂਦੇ ਹਨ। ਵੱਖ ਵੱਖ ਬਿਮਾਰੀਆਂ ਦੇ ਮਾਹਰ ਡਾਕਟਰਾਂ ਨਾਲ ਮੁਲਾਕਾਤ ਕਰਾਈ ਜਾਂਦੀ ਹੈ। ਇਸ ਤੋਂ ਵਪਾਰੀ ਲੋਕ ਆਪਣੇ ਸਮਾਨ ਦੀ ਮਸ਼ਹੂਰੀ ਦੇ ਕੇ ਚੋਖਾ ਲਾਭ ਲੈਂਦੇ ਹਨ। ਇਸ ਦੇ ਕੰਮ ਕਰਦੇ ਕਲਾਕਾਰ ਕਲਾਕਾਰਾਂ, ਲੇਖਕਾਂ ਆਦਿ ਨੂੰ ਉਹਨਾਂ ਦੇ ਕੰਮ ਸਦਕੇ ਚੰਗੇ ਪੈਸੇ ਮਿਲਦੇ ਹਨ। ਇਸ ਤਰ੍ਹਾਂ ਟੀਵੀ ਦੇ ਬਹੁਤ ਲਾਭ ਹਨ। ਟੀਵੀ ਨੂੰ ਜ਼ਿਆਦਾ ਨੇੜਿਓਂ ਦੇਖਣ ਨਾਲ ਇਹ ਅੱਖਾਂ 'ਤੇ ਮਾੜਾ ਭੈੜਾ ਅਸਰ ਪਾਉਂਦਾ ਹੈ। ਇਸ ਨੂੰ ਹਰ ਵੇਲੇ ਵੇਖਦੇ ਰਹਿਣ ਨਾਲ ਸਮੇਂ ਅਤੇ ਪੜ੍ਹਾਈ ਦਾ ਨੁਕਸਾਨ ਹੁੰਦਾ ਹੈ। ਇਸ ਲਈ ਟੀਵੀ ਨੂੰ ਸਮੇਂ ਅਨੁਸਾਰ ਹੀ ਦੇਖਣਾ ਚਾਹੀਦਾ ਹੈ।